ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੇ ਹੁਕਮਨਾਮਾ ਸਾਹਿਬ ਬਿਹਾਗੜਾ ਰਾਗ ਦੇ ਵਿੱਚ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਸੰਤ ਘਰ ਪਹਿਲਾ। ਸੰਤ ਚਾਰ ਸ਼ਬਦਾਂ ਦੇ ਸਮੂਹ ਨੂੰ ਘਰ ਪਹਿਲਾ, ਪਹਿਲੇ ਘਰ ਵਿੱਚ ਅਲਾਪਿਆ ਜਾਣ ਵਾਲਾ ਸ਼ਬਦ। ਇੱਕ ਓੰਕਾਰ, ਪਰਮਾਤਮਾ ਇੱਕ ਹੈ। ਓੰਕਾਰ, ਸਾਰਾ ਸੰਸਾਰ ਉਹਦੀ ਮੁੱਠੀ ਵਿੱਚ ਹੈ, ਸਾਰਾ ਸੰਸਾਰ ਉਹਦੀ ਕਾਰ ਵਿੱਚ ਹੈ। ਸਤਿਗੁਰ ਪ੍ਰਸਾਦ, ਉਸ ਇੱਕ ਪਰਮੇਸ਼ਰ ਨੂੰ ਗੁਰੂ ਦੀ ਕਿਰਪਾ ਦੁਆਰਾ ਪਾਇਆ ਜਾ ਸਕਦਾ ਹੈ। ਹਰਿ ਕਾ ਏਕ ਅਚੰਭਉ ਦੇਖਿਆ ਮੇਰੇ ਲਾਲ ਜੀਉ, ਜੋ ਕਰੇ ਸੋ ਧਰਮ ਨਿਆਏ ਰਾਮ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਪਰਮਾਤਮਾ ਦੇ ਪਰਥਾਏ ਸੋਭਾ ਕਰਦੇ ਹਨ। ਪਰਮਾਤਮਾ ਦੀ ਇੱਕ ਕਰਾਮਾਤ ਦੇਖੀ, ਕਹਿੰਦੇ ਮੇਰੇ ਪਿਆਰੇ ਜੀਓ, ਮੈਂ ਇੱਕ ਪਰਮਾਤਮਾ ਦੀ ਕਰਾਮਾਤ ਨੂੰ ਦੇਖਿਆ, ਜੋ ਕਰੇ ਸੋ ਧਰਮ ਨਿਆਏ ਰਾਮ। ਜੋ ਵੀ ਉਹਦੀ ਰਜ਼ਾ ਵਿੱਚ ਹੋ ਰਿਹਾ, ਉਹਦੇ ਭਾਣੇ 'ਚ ਹੋ ਰਿਹਾ, ਸਭ ਕੁਛ ਉਹਦੇ ਨਿਆਂ ਭਾਵ ਉਹਦੇ ਹੁਕਮ ਵਿੱਚ ਹੈ, ਇਨਸਾਫ ਦੇ ਵਿੱਚ ਹੈ, ਬੇਇਨਸਾਫੀ ਨਹੀਂ ਹੈ ਉੱਥੇ। ਉੱਥੇ ਝੂਠ ਨਹੀਂ ਹੈ, ਛਲ ਨਹੀਂ ਹੈ, ਛਿਦਰ ਨਹੀਂ ਹੈ, ਉੱਥੇ ਇਨਸਾਫ ਹੈ। ਉੱਥੇ ਸੱਚੋ ਹੀ ਸੱਚ ਨਿਬੜੈ, ਉੱਥੇ ਇਨਸਾਫ ਹੈ, ਇਹ ਉਹਦੀ ਕਰਾਮਾਤ ਹੈ। ਹਰ ਰੰਗ ਅਖਾੜਾ ਪਾਇਓਨ ਮੇਰੇ ਲਾਲ ਜੀਓ, ਆਵਣ ਜਾਣ ਸਬਾਏ ਰਾਮ। ਗੁਰੂ ਮਹਾਰਾਜ ਜੀ ਉਪਦੇਸ਼ ਕਰਦੇ ਹਨ, ਹਰ ਰੰਗ ਅਖਾੜਾ ਪਾਇਓਨ ਮੇਰੇ ਲਾਲ ਜੀ, ਹੇ ਮੇਰੇ ਪਿਆਰੇ ਪਰਮੇਸ਼ਰ ਅਕਾਲ ਪੁਰਖ ਨੇ ਇਸ ਮਾਤ ਲੋਕ ਵਿੱਚ ਧਰਤੀ ਤੇ ਇੱਕ ਇੱਕ ਐਸਾ ਅਖਾੜਾ ਭਾਵ ਖੇਡ ਦਾ ਮੈਦਾਨ, ਉਹਨੇ ਐਸਾ ਇੱਕ ਰੰਗ ਬੰਨ੍ਹਿਆ, ਖੇਡ ਦਾ ਮੈਦਾਨ ਹੈ। ਪਾਇਓਨ ਖੇਡ ਦਾ ਮੈਦਾਨ ਇਸ ਸੰਸਾਰ ਵਿੱਚ, ਸੰਸਾਰ ਰੂਪੀ ਮਾਤ ਲੋਕ ਵਿੱਚ ਇੱਕ ਇੱਕ ਖੇਡ ਦਾ ਮੈਦਾਨ ਐਸਾ ਸਿਰਜਿਆ ਪਰਮਾਤਮਾ ਨੇ, ਮੇਰੇ ਲਾਲ ਜੀ ਮੇਰੇ ਪਿਆਰੇ ਨੇ। ਆਵਣ ਜਾਣ ਸਬਾਏ ਰਾਮ, ਜਿੱਥੇ ਖੇਲ ਕੀ ਹੈ, ਆਉਣ ਤੇ ਜਾਣ ਦੀ ਖੇਲ। ਭਾਵ ਇਸ ਖੇਡ ਦੇ ਵਿੱਚ ਆਉਣ ਜਾਣ ਦੇ ਚੱਕਰ ਵਿੱਚੋਂ ਬਚਣਾ ਕਿਸੇ ਨੇ, ਕੌਣ ਬਚਦਾ ਕੌਣ ਨਹੀਂ ਬਚਦਾ। ਇਹ ਅਖਾੜਾ ਹੈ, ਇਹ ਖੇਡ ਦਾ ਮੈਦਾਨ ਹੈ ਭਾਈ, ਇਹ ਪਰਮਾਤਮਾ ਨੇ ਸਾਜਿਆ ਹੈ। ਆਵਣ ਤਾਂ ਜਾਣਾ ਤਿਨੈ ਕੀਆ, ਜਿਨ ਮੇਦਨ ਸਿਰਜੀਆ। ਇਹ ਜਿਹੜਾ ਖੇਡ ਦਾ ਮੈਦਾਨ ਹੈ, ਇਹਦੇ 'ਚ ਜਿਹੜਾ ਆਉਣਾ ਜਾਣਾ ਇਹ ਕਿਸੇ ਦੇ ਵੱਸ ਨਹੀਂ ਹੈ ਵੀ ਆਉਣਾ ਜਾਣਾ ਖੇਡ ਦੇ ਮੈਦਾਨ 'ਚ ਕੋਈ ਆ ਗਿਆ ਤੇ ਕੋਈ ਚਲਿਆ ਗਿਆ, ਇਹ ਹੋਰ ਕਿਸੇ ਕੋਲ ਨਹੀਂ ਹੈ ਅਥਾਰਟੀ। ਇਹ ਜਿਹੜੀ ਸਮਰੱਥਾ ਇਹ ਪਰਮੇਸ਼ਰ ਦੇ ਹੱਥ ਵਿੱਚ ਹੀ ਹੈ, ਇਹ ਖੇਲ ਉਸੇ ਦੀ ਹੈ। ਜਿਹੜਾ ਆਉਣ ਅਤੇ ਜਾਣ ਦਾ ਖੇਲ ਹੈ ਜਿਹੜਾ, ਇਹ ਪਰਮੇਸ਼ਰ ਨੇ, ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਆਪ ਸਿਰਜੀ ਹੈ, ਸਾਰਾ ਸੰਸਾਰ ਆਪ ਬਣਾਇਆ ਭਾਈ। ਇਕਨਾ ਮੇਲ ਸਤਿਗੁਰ ਮਹਿਲ ਬੁਲਾਈ, ਇੱਕ ਭਰਮ ਭੂਲੇ ਫਿਰਦਿਆ। ਭਾਈ ਜਿਹਦੇ 'ਤੇ ਕਿਰਪਾ ਹੋ ਜਾਂਦੀ ਹੈ, ਉਹ ਖੇਲ ਵਿੱਚੋਂ ਬਚ ਜਾਂਦਾ ਹੈ, ਉਹ ਪਰਮਾਤਮਾ ਦੇ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਉਹ ਨਿੱਜ ਘਰ ਵਿੱਚ ਆਸਣ ਲਾ ਲੈਂਦਾ ਹੈ, ਉਹ ਵਿਸ਼ੇ ਵਿਕਾਰਾਂ ਦੇ ਵਿਰੋਧੀ ਧਿਰ ਤੋਂ ਬਚ ਜਾਂਦਾ ਹੈ, ਉਹ ਸਤ ਸੰਤੋਖ ਦਇਆ ਧਰਮ ਦੀ ਚਾਲ ਵਿੱਚ ਆ ਜਾਂਦਾ ਹੈ, ਉਹ ਆਪਣੇ ਨਿੱਜ ਘਰ ਵਿੱਚ ਆਪਣੇ ਮਹਿਲ ਵਿੱਚ ਸੁਭਾਏਮਾਨ ਹੋ ਜਾਂਦਾ ਹੈ, ਪਰਮਾਤਮਾ ਨੂੰ ਆਪਣੇ ਨੇੜੇ ਲਾ ਲੈਂਦੇ ਹਨ। ਇੱਕ ਭਰਮ ਭੁੱਲੇ ਫਿਰਦਿਆਂ, ਇਹ ਖੇਲ ਦੇ ਮੈਦਾਨ ਦੇ ਵਿੱਚ ਕਈ ਸੰਸਾਰ ਦੇ ਲੋਕ, ਕਈ ਮਨੁੱਖ, ਕਈ ਜੀਵ ਭਰਮ ਭੁਲੇਖਿਆਂ ਵਿੱਚ ਫਿਰਦੇ ਫਿਰਦੇ ਖੇਡ ਦੇ ਮੈਦਾਨ ਵਿੱਚ ਹਾਰ ਜਾਂਦੇ ਹਨ ਭਾਈ। ਅੰਤ ਤੇਰਾ ਤੂੰ ਹੈ ਜਾਣੈ, ਤੂੰ ਸਭ ਮਹਿ ਰਹਿਆ ਸਮਾਈ। ਹੇ ਪਰਮੇਸ਼ਰ, ਤੇਰੀ ਸਮਰੱਥਾ, ਤੇਰਾ ਅੰਤ, ਤੂੰ ਆਪਣੀ ਸਮਰੱਥਾ ਨੂੰ ਆਪ ਹੀ ਜਾਣਦਾ ਹੈ। ਕਿੱਡਾ ਕੁ ਵੱਡਾ ਹੈ, ਕਿੰਨਾ ਕੁ ਤੇਰਾ ਅੰਤ ਹੈ, ਇਹਦੇ ਬਾਰੇ ਹੋਰ ਦੂਜਾ ਕੋਈ ਨਹੀਂ ਜਾਣ ਸਕਦਾ। ਜਿਹੜੇ ਤੂੰ ਖੇਡ ਦੇ ਮੈਦਾਨ ਵਿੱਚ ਛੱਡੇ ਹੈ, ਆਉਣ ਜਾਣ ਦਾ ਚੱਕਰ ਪਾਇਆ, ਉਹਨਾਂ ਵਿੱਚੋਂ ਤੇਰੀ ਸਮਰੱਥਾ ਨੂੰ ਕੋਈ ਨਹੀਂ ਜਾਣਦਾ। ਇਹ ਸਾਰੀ ਖੇਲ ਤੇਰੀ ਹੈ, ਇਹ ਖੇਲ ਨੂੰ ਤੂੰ ਹੀ ਜਾਣਦਾ ਹੈ, ਤੇਰੀ ਗਤਮਿਤ ਨੂੰ ਤੂੰ ਹੀ ਜਾਣਦਾ ਹੈ, ਆਪਣੀ ਸਮਰੱਥਾ ਨੂੰ ਵੀ ਤੂੰ ਹੀ ਜਾਣਦਾ ਹੈ। ਅੰਤ ਤੇਰਾ ਤੂੰ ਹੀ ਜਾਣੈ, ਤੂੰ ਸਭ ਮਹਿ ਰਹਿਆ ਸਮਾਈ। ਇਹ ਤੇਰੀ ਖੇਡ ਹੈ, ਆਪਣੀ ਖੇਡ ਨੂੰ, ਆਪਣੀ ਸਮਰੱਥਾ ਨੂੰ ਤੂੰ ਆਪ ਹੀ ਜਾਣਦਾ ਹੈ, ਆਪਣੀ ਤਾਕਤ ਨੂੰ ਤੂੰ ਆਪ ਹੀ ਜਾਣਦਾ ਹੈ। ਪਰ ਇੱਕ ਗੱਲ ਜ਼ਰੂਰ ਹੈ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਉਪਦੇਸ਼ ਕਰਦੇ ਹਨ, ਹੇ ਪਰਮੇਸ਼ਰ, ਹੇ ਪਰਮਾਤਮਾ, ਤੂੰ ਸਾਰਿਆਂ ਵਿੱਚ ਹੀ ਸਮਾਇਆ ਹੋਇਆ ਹੈ। ਜਿਹੜੇ ਭਲੇ ਨੇ, ਜਿਹੜੇ ਬੁਰੇ ਨੇ, ਖੇਡ ਦੇ ਮੈਦਾਨ ਵਿੱਚ ਜਿੰਨੇ ਵੀ ਖੇਡ ਰਹੇ ਨੇ, ਸਾਰਿਆਂ ਵਿੱਚ ਹੀ ਤੂੰ ਹੈ ਪਰਮਾਤਮਾ। ਸੱਚ ਕਹੈ ਨਾਨਕ ਸੁਣੋ ਸੰਤੋ, ਹਰ ਵਰਤੈ ਧਰਮ ਨਿਆਏ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ, ਹੇ ਸੰਤੋ ਸੁਣੋ, ਸਿੱਖੋ, ਸਾਧੂਓ, ਮਹਾਂਪੁਰਖੋ, ਪੂਜਨੀਕੋ ਸੁਣੋ। ਕਹਿੰਦੇ ਗੁਰੂ ਨਾਨਕ ਮਹਾਰਾਜ ਸਨਮੁਖ ਰੱਖ ਕੇ ਕਹਿੰਦੇ ਨੇ, ਸੁਣੋ ਭਾਈ, ਕਹਿੰਦੇ ਪਰਮੇਸ਼ਰ ਐਡਾ ਸਮਰੱਥਾ ਤੇ ਕਰਾਮਾਤੀ ਹੈ ਕਿ ਉਹਦੇ ਦਰਬਾਰ ਵਿੱਚ ਕੋਈ ਕੋਈ ਕਿਸਮਤ ਨਹੀਂ ਚੱਲਦੀ, ਕੋਈ ਕਿਸੇ ਦੀ ਤਾਕਤ ਨਹੀਂ ਚੱਲਦੀ। ਉੱਥੇ ਤਾਂ ਧਰਮ ਸੱਚੋ ਸੱਚ ਵਰਤਦਾ, ਸੱਚ ਦਾ ਹੀ ਵਰਤਾਰਾ ਹੈ, ਉੱਥੇ ਇਨਸਾਫ ਦਾ ਹੀ ਵਰਤਾਰਾ ਹੈ ਭਾਈ। ਉੱਥੇ ਆਵੋ ਮਿਲੋ ਸਹੇਲਿਓ ਮੇਰੇ ਲਾਲ ਜੀਓ, ਹਰ ਹਰ ਨਾਮ ਅਰਾਧੇ ਰਾਮ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ, ਆਓ ਭਾਈ ਫਿਰ ਐਸੇ ਸਮਰੱਥਾ ਵਾਲੇ ਪ੍ਰਭੂ ਨੂੰ ਆਪਾਂ ਸਾਰੇ ਜਾਣੇ ਮਿਲ ਕੇ ਅਰਾਧੀਏ। ਆਵੋ ਮਿਲੋ ਸਹੇਲਿਓ, ਹੇ ਮੇਰੇ ਪਿਆਰਿਓ ਸਿੱਖੋ, ਨੇੜੇ ਦੇ ਰਿਸ਼ਤੇ ਵਾਲਿਓ, ਸਾਰੇ ਆਓ ਆਪਾਂ ਮਿਲ ਕੇ ਪਿਆਰਿਓ, ਮੇਰੇ ਲਾਲ ਜੀਓ, ਪਿਆਰਿਓ ਸਾਰੇ ਆਓ, ਆਪਾਂ ਸਾਰੇ ਮਿਲ ਕੇ ਉਸ ਪਰਮੇਸ਼ਰ ਨੂੰ ਅਰਾਧੀਏ। ਹਰ ਹਰ ਨਾਮ ਅਰਾਧੇ ਰਾਮ। ਜੋ ਰਮਿਆ ਹੋਇਆ ਪਰਮੇਸ਼ਰ ਹੈ, ਹਰ ਹਰ ਸਾਰਿਆਂ ਵਿੱਚ ਹਰਿਆ ਭਰਿਆ ਕਰਨ ਵਾਲਾ ਹੈ, ਹਰ ਇੱਕ ਵਿੱਚ ਉਹ ਵਸਦਾ ਹੈ, ਉਸ ਨੂੰ ਅਰਾਧਨਾ ਕਰੀਏ ਭਾਈ। ਕਰ ਸੇਵ ਪੂਰਾ ਸਤਿਗੁਰੂ ਮੇਰੇ ਲਾਲ ਜੀਓ, ਜਮ ਕਾ ਮਾਰਗ ਸਾਧੇ ਰਾਮ। ਕਰ ਸੇਵਿਓ ਪੂਰਾ ਸਤਿਗੁਰੂ ਮੇਰੇ ਲਾਲ ਜੀਓ। ਹੇ ਪਿਆਰਿਓ, ਉਸ ਪੂਰੇ ਸਤਿਗੁਰੂ ਦੀ ਆਰਾਧਨਾ ਕਰੋ, ਸੇਵਾ ਕਰੋ, ਪੂਰੇ ਸਤਿਗੁਰੂ ਨੂੰ ਯਾਦ ਕਰੋ, ਉਹਦੀ ਸ਼ਰਨ ਵਿੱਚ ਆਉਣਾ ਕਰੋ। ਜਮ ਕਾ ਮਾਰਗ ਸਾਧੇ ਰਾਮ, ਜਿਹਦੀ ਕਿਰਪਾ ਦੇ ਨਾਲ ਜਮਦੂਤਾਂ ਦਾ ਜਿਹੜਾ ਮਾਰਗ ਹੈ ਨਾ, ਉਹ ਸੁਖਾਲਾ ਕੀਤਾ ਜਾਣਾ, ਸਾਧਿਆ ਜਾਣਾ। ਔਖਾ ਸਮਾਂ, ਔਖਾ ਵੇਲਾ ਤੇ ਔਖਾ ਔਖੀ ਘੜੀ ਨੂੰ ਟਾਲਣ ਵਾਲਾ ਸੇ ਕੇਵਲ ਤੇ ਕੇਵਲ ਇੱਕ ਸਮਰੱਥ ਗੁਰੂ ਹੈ, ਪੂਰਾ ਗੁਰੂ ਹੈ। ਉਹੀ ਇਸ ਮਾਰਗ ਨੂੰ ਸੁਖਾਲਾ ਬਣਾ ਸਕਦਾ ਹੈ ਭਾਈ। ਜੋ ਜਮਾਂ ਦਾ ਮਾਰਗ ਹੈ, ਜੋ ਧਰਮ ਰਾਜੇ ਦਾ ਰਸਤਾ ਹੈ, ਬੜਾ ਔਖਾ ਹੈ ਉਹ। ਹੁਮਸ ਤੁਮਸ ਕੂਕਾਂ ਪਈਆਂ ਰਾਹੀਂ, ਉੱਥੇ ਤੇ ਬੜੀਆਂ ਕੂਕਾਂ ਪੈਂਦੀਆਂ ਨੇ ਉਹ ਰਸਤੇ, ਉਦੋਂ ਬਚਾਉਣ ਵਾਲਾ ਕੇਵਲ ਪੂਰਾ ਗੁਰੂ ਹੈ, ਸਾਡੇ ਮਾਰਗ ਨੂੰ ਸੁਖਾਲਾ ਬਣਾ ਦੇਵੇਗਾ ਭਾਈ। ਮਾਰਗ ਵਿਖੜਾ ਸਾਧ ਗੁਰਮੁਖ, ਹਰ ਦਰਗਹਿ ਸੋਭਾ ਪਾਈਐ। ਬੜਾ ਔਖਾ ਮਾਰਗ ਹੈ ਵਿਖੜਾ, ਬੜਾ ਔਖਾ ਹੈ। ਜਿਹੜਾ ਉਹ ਮਾਰਗ ਹੈ ਨਾ, ਉਹ ਉਹ ਬੜਾ ਔਖਾ ਹੈ। ਸਾਧ ਗੁਰਮੁਖ, ਕਿਸੇ ਗੁਰਮੁਖ ਨਾਲ ਮਿਲ ਕੇ, ਗੁਰੂ ਨਾਲ ਮਿਲ ਕੇ, ਪੂਰੇ ਗੁਰੂ ਨਾਲ ਮਿਲ ਕੇ ਉਹਨੂੰ ਸਾਧ ਸੁਖਾਲਾ ਬਣਾ, ਉਹ ਰਸਤਾ ਚੰਗਾ ਬਣਾ। ਹਰ ਦਰਗਹਿ ਸੋਭਾ ਪਾਈਐ। ਜਿਸ ਗੁਰਮੁਖ ਨਾਲ ਮਿਲ ਕੇ ਰਸਤਾ ਚੰਗਾ ਹੋ ਗਿਆ, ਤੈਨੂੰ ਦਰਗਾਹ ਦੇ ਵਿੱਚ ਤੇਰੀ ਸੋਭਾ ਹੋਊਗੀ, ਜੈ ਜੈਕਾਰ ਹੋਊਗੀ ਭਾਈ। ਜਿਨ ਕੋ ਵਿਧਾਤੈ ਧੁਰੋਂ ਲਿਖਿਆ, ਤਿਨਾ ਰੈਨ ਦਿਨ ਲਿਵ ਲਾਈਐ। ਭਾਈ ਗੁਰੂ ਨਾਲ, ਪੂਰੇ ਗੁਰੂ ਨਾਲ ਉਹੀ ਜੁੜਦੇ ਨੇ ਜਿਨ੍ਹਾਂ ਦੇ ਮੱਥੇ ਦੇ ਉੱਪਰ ਭਾਗ ਚੰਗੇ ਨੇ, ਜਿਨ੍ਹਾਂ ਦੇ ਚੰਗੇ ਭਾਗ ਨੇ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਭਾਗਾਂ ਤੋਂ ਬਿਨਾਂ ਸੰਗਤ ਨਹੀਂ ਮਿਲਦੀ। ਵਡਭਾਗੀ ਹਰ ਸੰਗਤ ਪਾਵੈ, ਵੱਡਿਆਂ ਕਰਮਾਂ ਵਾਲਾ ਸੰਗਤ ਪਾਉਂਦਾ ਭਾਈ। ਭਾਗਹੀਨ ਭਰਮ ਚੋਟਾਂ ਖਾਵੈ। ਜਿਹੜੇ ਬੇਭਾਗ ਹੈ ਉਹ ਨਹੀਂ ਸੰਗਤ ਵਿੱਚ ਆਉਂਦਾ। ਉਹਨੂੰ ਜਿੰਨਾ ਮਰਜ਼ੀ ਕਹੋ ਅੰਮ੍ਰਿਤ ਛਕ ਲੈ ਭਾਈ, ਮਾੜੇ ਕੰਮ ਛੱਡ ਦੇ, ਉਹ ਕਹੂਗਾ ਤੇਰੇ ਪੈਰ ਦੇ ਅੜਦਾ ਮੈਂ, ਤੈਨੂੰ ਕੀ ਤੇ ਮੇਰੇ ਤੋਂ ਤੈਨੂੰ ਕੀ ਤਕਲੀਫ ਹੈ, ਮੈਂ ਕਰਦਾ, ਮੈਂ ਪੀਨਾ, ਮੈਂ ਖਾਨਾ, ਮੈਂ ਮਾੜੇ ਕੰਮ ਕਰਦਾ, ਮੈਂ ਕਰਦਾ, ਤੈਨੂੰ ਕੀ ਤਕਲੀਫ ਹੈ ਭਾਈ? ਕਿਉਂਕਿ ਗੁਰਮੁਖ ਹਮੇਸ਼ਾ ਚੰਗਾ ਰਸਤਾ ਦੱਸਦੇ ਨੇ। ਸੰਤਨ ਸਿਉ ਬੋਲੇ ਪਰ ਉਪਕਾਰੀ, ਮੂਰਖ ਸਿਉ ਬੋਲੇ ਝੱਖ ਮਾਰੀ। ਜਿਹੜੇ ਸਾਧੂ ਹੁੰਦੇ ਨੇ ਉਹ ਕਹਿੰਦੇ ਨੇ ਭਾਈ ਚੰਗਾ ਕੰਮ ਕਰ, ਮਾੜਾ ਨਾ ਕਰ, ਦੁੱਖ ਪਾਏਗਾ। ਨਸ਼ੇ ਨਾ ਕਰ, ਭੈੜਾ ਨਾ ਬੋਲ, ਗੰਦੇ ਕੰਮ ਨਾ ਕਰ, ਆਪਣਾ ਬੈਠਣਾ ਉੱਠਣਾ ਠੀਕ ਕਰ। ਸਾਧੂ ਬੋਲਦੇ ਹੁੰਦੇ ਆ ਹਮੇਸ਼ਾ। ਪਰ ਜਿਹੜੇ ਦੋਸ਼ੀ ਲੋਕ ਹੁੰਦੇ ਆ, ਚੋਰ ਹੁੰਦੇ ਆ ਜਿਹੜੇ ਨਾ, ਉਹ ਫਿਰ ਉਹਨਾਂ ਨੂੰ ਇਹ ਚੰਗੀ ਨਹੀਂ ਲੱਗਦੀ ਗੱਲ, ਉਹ ਭਟਕਦੇ ਆ, ਫਿਰ ਭਟਕ ਕੇ ਨਾ ਫਿਰ ਬੁਰਾ ਬੋਲਦੇ ਆ, ਦੂਜੇ ਨੂੰ ਬੁਰਾ ਬਣਾ ਦਿੰਦੇ ਆ, ਆਪ ਚੰਗੇ ਬਣ ਜਾਂਦੇ ਆ, ਚੰਗੇ ਨੂੰ ਬੁਰਾ ਬਣਾ ਦਿੰਦੇ ਆ। ਗੁਰਬਾਣੀ 'ਚ ਫਰਮਾਉਣਾ ਹੁੰਦਾ, ਸਾਕਤ ਕੋ ਅੰਮ੍ਰਿਤ ਬਹੁ ਸਿੰਚੋ, ਸਭ ਡਾਲ ਫੂਲ ਵਿਸਕਾਰੇ। ਭੈੜੇ ਬੰਦੇ ਨੂੰ ਜਿੰਨੀ ਮਰਜ਼ੀ ਸਿੱਖਿਆ ਦੇ ਲਓ, ਕਹਿੰਦੇ ਉਹ ਨਹੀਂ ਮੰਨਦਾ, ਉਹ ਕ੍ਰੋਧ ਵਿੱਚ, ਵਿਸ਼ੇ ਵਿਕਾਰਾਂ ਵਿੱਚ ਸਿੱਖਿਆ ਨੂੰ ਖਰਾਬ ਕਰ ਦਿੰਦਾ ਹੈ, ਸਿੱਖਿਆ ਨਹੀਂ ਲੈਂਦਾ ਉਹ। ਜਿਉਂ-ਜਿਉਂ ਨਿਵੈ ਸਾਕਤ ਨਰ ਸੇਤੀ, ਜਿਉਂ-ਜਿਉਂ ਨੀਵਾਂ ਹੋ ਕੇ ਉਹਨੂੰ ਸਿੱਖਿਆ ਦੇਣੀ ਕਰੀਏ ਨਾ, ਸੇੜ ਸੇੜ ਕੱਢੇ ਬੇਖਾਰੇ, ਉਹ ਸਮਕਾ ਤੇ ਉਲਟਾ ਹੋਰ ਬੋਲੂਗਾ, ਭੈੜੇ ਭੈੜੇ ਬੋਲ ਬੋਲ ਬੋਲੂਗਾ ਵੀ ਤੁਹਾਨੂੰ ਕੀ ਪਤਾ, ਤੁਸੀਂ ਜ਼ਿਆਦਾ ਚੰਗੇ ਹੋ, ਮੈਨੂੰ ਨਹੀਂ ਪਤਾ। ਇਸ ਕਰਕੇ ਭਾਈ ਇਹ ਭਾਗਾਂ ਦੀ ਗੱਲ ਹੈ, ਜਿਹਦੇ ਮੱਥੇ ਤੇ ਪ੍ਰਮਾਤਮਾ ਨੇ ਭਾਗ ਲਿਖੇ ਹੈ, ਚੰਗੇ ਕਰਮ ਲਿਖੇ ਹੈ, ਉਹ ਗੁਰੂ ਦੀ ਸੰਗਤ ਕਰਦਾ। ਜਿਨ ਕੋ ਵਿਧਾਤੈ, ਵਿਧਾਤੈ ਕਹਿੰਦੇ ਨੇ ਪਰਮੇਸ਼ਰ ਸਾਰੀ ਦੁਨੀਆ ਨੂੰ ਬੰਨ੍ਹਣ ਵਾਲਾ, ਬਣਾਉਣ ਵਾਲਾ। ਜਿਨ ਕੋ ਵਿਧਾਤੈ ਧੁਰੋਂ ਲਿਖਿਆ, ਧੁਰੋਂ ਦਾ ਭਾਵ ਹੈ ਪਰਮੇਸ਼ਰ ਨੇ ਆਪ ਜਿਹਦੇ ਮੱਥੇ ਤੇ ਚੰਗੇ ਭਾਗ ਲਿਖੇ ਨੇ। ਤਿਨਾਂ ਦਿਨ ਰੈਣ ਦਿਨ ਲਿਵ ਲਾਈ ਹੈ, ਉਹਨਾਂ ਦੀ ਦਿਨ ਰਾਤ ਲਿਵ ਲੱਗੀ ਰਹਿੰਦੀ ਹੈ, ਦਿਨ ਰਾਤ ਉਹ ਪਰਮਾਤਮਾ ਨੂੰ ਯਾਦ ਕਰਦੇ ਨੇ। ਭਾਵ ਉਹ ਕੋਈ ਮਾੜਾ ਫੁਰਨਾ ਨਹੀਂ ਪੈਦਾ ਕਰਦੇ ਅੰਦਰ, ਕਿਸੇ ਪ੍ਰਤੀ ਉਹ ਜ਼ਹਿਰ ਨਹੀਂ ਘੋਲਦੇ, ਕਿਸੇ ਪ੍ਰਤੀ ਉਹ ਨਫ਼ਰਤ ਨਹੀਂ ਕਰਦੇ, ਉਹ ਬੁਰਿਆਂ ਦਾ ਵੀ ਭਲਾ ਕਰਦੇ ਨੇ, ਰੱਬ ਦੇ ਭਾਣੇ 'ਚ ਰਹਿੰਦੇ ਨੇ। ਜਿਨ੍ਹਾਂ ਦੇ ਮੱਥੇ ਚੰਗੇ ਭਾਗ ਨੇ ਭਾਈ, ਉਹ ਹਮੇਸ਼ਾ ਪਰਮੇਸ਼ਰ ਦੇ ਭੈ ਵਿੱਚ ਉਹਦੇ ਨਾਲ ਪਿਆਰ ਪਾਉਂਦੇ ਨੇ ਤੇ ਦਿਨ ਰਾਤ ਨਾਮ ਜਪਦੇ ਨੇ ਭਾਈ। ਹਉਮੈ ਮਮਤਾ ਮੋਹ ਛੂਟਾ, ਜਾ ਸੰਗ ਮਿਲਿਆ ਸਾਧੇ। ਹਉਮੈ ਬੜਾ ਵੱਡਾ ਰੋਗ ਹੈ ਬਈ, ਚੰਗੇ ਕਰਮ ਤਾਂ ਹਉਮੈ ਹੀ ਖਤਮ ਕਰਦੀ ਹੈ ਸਾਡੇ। ਦਾਨ ਪੁੰਨ ਸਿਮਰਨ ਨਿਤ ਨੇਮ ਖਾ ਜਾਂਦੀ ਹੈ ਹਉਮੈ, ਇਹ ਨਹੀਂ ਛੱਡਦੀ। ਅਨਕ ਤਪੱਸਿਆ ਕਰੇ ਹੰਕਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਇਹਨੂੰ ਇਹਨੇ ਹਉਮੈ ਨੇ ਰਾਵਣ ਵਰਗੇ ਖਾ ਲਏ, ਹਰਨਾਕਸ ਵਰਗੇ ਖਾ ਲਏ। ਇੰਨੀ ਵੱਡੀ ਭਗਤੀ ਕਰਕੇ ਦੁਸ਼ਟ ਕਹਾ ਲਿਆ, ਮੂਰਖ ਕਹਾ ਲਿਆ। ਹਉਮੈ ਮਮਤਾ ਮੋਹ ਟੁੱਟਾ ਛੁੱਟਾ, ਇਹ ਕਿਵੇਂ ਛੁੱਟਿਆ ਜਾਂਦਾ ਇਹ ਤੋਂ, ਮੋਹ ਤੋਂ, ਮਮਤਾ ਤੋਂ? ਜਿਨ ਜਾ ਸੰਗ ਮਿਲਿਆ ਸਾਧੇ, ਜਿਨ੍ਹਾਂ ਨੇ ਪੂਰੇ ਗੁਰੂ ਨਾਲ ਮਿਲ ਕੇ ਆਪਣਾ ਮਨ ਸਾਧਿਆ, ਆਪਣਾ ਰਸਤਾ ਸਾਧਿਆ, ਔਖੇ ਰਸਤੇ ਨੂੰ ਸੌਖਾ ਬਣਾਇਆ ਗੁਰੂ ਦੇ ਨਾਲ ਮਿਲ ਕੇ, ਗੁਰੂ ਦੇ ਸ਼ਬਦ ਨਾਲ ਮਿਲ ਕੇ, ਗੁਰੂ ਦੇ ਬਚਨ ਮੰਨ ਕੇ ਉਹਨਾਂ ਨੇ ਆਪਣਾ ਰਸਤਾ ਸੌਖਾ ਕਰ ਲਿਆ ਤੇ ਹਉਮੈ ਤੇ ਮੋਹ ਮਮਤਾ ਦਾ ਜਿਹੜਾ ਰੋਗ ਲੱਗਿਆ ਸੀ ਉਹ ਛੁੱਟ ਗਿਆ, ਉਹ ਤੋਂ ਦੂਰ ਹੋ ਗਿਆ ਤੇ ਗੁਰੂ ਦੀ ਕਿਰਪਾ ਹੋਈ ਭਾਈ। ਜਨ ਕਹੈ ਨਾਨਕ ਮੁਕਤ ਹੋਆ, ਹਰ ਹਰ ਨਾਮ ਅਰਾਧੇ।
ਮੁਕਤ ਕਿਵੇਂ ਹੋਈਂਦਾ ਭਾਈ? ਮੋਖ ਪ੍ਰਾਪਤ ਹੁੰਦੀ ਜਿਹੜੀ ਅਵਸਥਾ, ਇਹ ਕਿਵੇਂ ਹੋਈਂਦਾ ਮੁਕਤ? ਤੇਰੇ ਮਨ ਨੂੰ ਜੰਗਾਲ ਲੱਗੇ ਨੇ, ਚੋਰ ਲੱਗੇ ਨੇ। ਆਪਾਂ ਕਹਿੰਦੇ ਚਾਰ ਬੰਦਿਆਂ ਨੇ, ਦਸ ਬੰਦਿਆਂ ਨੇ, ਪੰਜ ਬੰਦਿਆਂ ਨੇ ਕਿਸੇ ਬੰਦੇ ਨੂੰ ਫੜ ਲਿਆ ਭਾਈ ਇੱਕ ਨੂੰ, ਉਹ ਚੋਰ, ਡਕੈਤ, ਡਾਕੂ ਇੱਕ ਭਲੇ ਪੁਰਸ਼ ਨੂੰ ਫੜੀ ਬੈਠੇ ਨੇ, ਤੇ ਕਿਸੇ ਚੰਗੇ ਇਨਸਾਨ ਨੇ ਆ ਕੇ, ਚੰਗੇ ਜ਼ੋਰ ਵਾਲੇ ਮਨੁੱਖ ਨੇ ਆ ਕੇ ਉਹਨਾਂ ਪੰਜਾਂ ਤੋਂ ਇੱਕ ਇੱਕ ਸਧਾਰਨ ਪੁਰਸ਼ ਸੀ ਜਿਹੜਾ ਉਹ ਬਚਾ ਲਿਆ, ਮੁਕਤ ਕਰਾ ਲਿਆ। ਉਹਨੂੰ ਕਹਿੰਦੇ ਨੇ ਮੁਕਤ ਹੋਣਾ। ਦੁੱਖਾਂ, ਕਲੇਸ਼ਾਂ, ਪਾਪਾਂ ਦੇ ਵਿੱਚ ਫਸਿਆ ਇਨਸਾਨ ਇਹ ਜਿਹੜਾ ਹੈ ਇਹ ਮੁਕਤ ਨਹੀਂ ਹੈ। ਕਾਮ, ਕ੍ਰੋਧ, ਵਿਸ਼ੇ ਵਿਕਾਰਾਂ ਵਿੱਚ ਫਸਿਆ ਇਨਸਾਨ ਮੁਕਤ ਨਹੀਂ ਹੈ। ਮੁਕਤ ਕਦੋਂ ਹੁੰਦਾ? ਜਦੋਂ ਮੋਹ ਮਮਤਾ ਦਾ ਇਹਦੇ ਤੋਂ ਜਾਲ ਲਹਿ ਜਾਂਦਾ ਹੈ, ਹਉਮੈ ਦਾ ਜਾਲ ਲਹਿ ਜਾਂਦਾ ਹੈ, ਵਿਸ਼ੇ ਵਿਕਾਰਾਂ ਦਾ ਜਾਲ ਲਹਿ ਜਾਂਦਾ ਹੈ। ਉਹ ਕੌਣ ਹੈ ਵਿਸ਼ੇ ਵਿਕਾਰਾਂ ਦਾ ਜਾਲ ਲਾਹੁਣ ਵਾਲਾ? ਉਹ ਪੂਰਾ ਗੁਰੂ ਹੈ। ਪੂਰਾ ਗੁਰੂ ਕਦੋਂ ਦਿਆਲ ਹੁੰਦਾ ਭਾਈ? ਜਦੋਂ ਸਿੱਖ ਪੂਰੇ ਗੁਰੂ ਦੀ ਗੱਲ ਮੰਨ ਲੈਂਦਾ, ਪੂਰੀ ਗੱਲ ਮੰਨ ਲੈਂਦਾ, ਪੂਰੀ ਗੱਲ ਤੇ ਭਰੋਸਾ ਲਾ ਲੈਂਦਾ। ਵੀਸ ਵਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਤਾਂ ਕਰਕੇ ਗੁਰੂ ਮਹਾਰਾਜ ਜੀ ਕਹਿੰਦੇ ਨੇ, ਜਨ ਕਹੈ ਨਾਨਕ ਮੁਕਤ ਹੋਆ। ਗੁਰੂ ਨਾਨਕ ਮਹਾਰਾਜ ਸਨਮੁਖ ਰੱਖ ਕੇ ਕਹਿੰਦੇ ਨੇ ਉਹ ਮੁਕਤ ਹੋ ਗਿਆ ਜਿਨ੍ਹਾਂ ਨੇ ਗੁਰੂ ਦੇ ਭੈ ਵਿੱਚ ਰਹਿ ਕੇ ਹਰ ਹਰ ਨਾਮ ਅਰਾਧੇ, ਜਿਨ੍ਹਾਂ ਨੇ ਗੁਰੂ ਦਾ ਨਾਮ ਜਪਿਆ, ਦਿਨ ਰਾਤ ਭਗਤੀ ਕੀਤੀ ਭਾਈ। ਕਰ ਜੋੜਿਓ ਸੰਤ ਇਕੱਤਰ ਹੋਏ ਮੇਰੇ ਲਾਲ ਜੀਓ, ਅਬਿਨਾਸੀ ਪੁਰਖ ਬੁਝੇਹਾ ਰਾਮ। ਭਾਈ ਮੁਕਤ ਕਰਨ ਵਾਲਾ ਤਾਂ ਪਰਮਾਤਮਾ ਪਰਮਾਤਮਾ ਹੈ, ਗੁਰੂ ਹੈ, ਸਾਧੂ ਸੰਤ ਮਹਾਂਪੁਰਖ ਹੈ। ਫਿਰ ਕੀ ਕਰੋ? ਕਹਿੰਦੇ ਸੰਤੋ ਸਿੱਖੋ ਹੱਥ ਜੋੜ ਕੇ ਇਕੱਤਰ ਹੋਵੋ, ਇਕੱਠੇ ਹੋਵੋ, ਹੱਥ ਜੋੜੋ, ਗੁਰੂ ਅੱਗੇ ਇਕੱਠੇ ਹੋਵੋ, ਬੇਨਤੀ ਕਰੋ ਮੇਰੇ ਲਾਲ ਜੀਓ, ਗੁਰੂ ਅੱਗੇ ਮਿੰਨਤਾਂ ਕਰੋ, ਤਰਲੇ ਕਰੋ। ਕਰ ਜੋੜਿਓ, ਕਰ ਕਹਿੰਦੇ ਨੇ ਹੱਥਾਂ ਨੂੰ, ਜੋੜਿਓ ਕਹਿੰਦੇ ਨੇ ਜੋੜਨਾ। ਸੰਤ ਕਹਿੰਦੇ ਨੇ ਇਸ ਨਾਮ ਜਪਣ ਵਾਲਿਆਂ ਨੂੰ, ਸਿੱਖਾਂ ਨੂੰ, ਸਤਸੰਗੀਆਂ ਨੂੰ। ਕਰ ਜੋੜਿਓ ਸੰਤ ਇਕੱਤਰ ਹੋਏ, ਇਕੱਤਰ ਹੋ ਕੇ ਹੱਥ ਜੋੜ ਕੇ ਗੁਰੂ ਅੱਗੇ ਝੁਕੋ, ਮੇਰੇ ਲਾਲ ਜੀਓ ਅਬਿਨਾਸ਼ੀ ਪੁਰਖ ਪੁਜੇਹਾ ਰਾਮ। ਉਸ ਨਾਸ ਨਾ ਹੋਣ ਵਾਲੇ ਜੋ ਕਿਸੇ ਦੇ ਚੱਕਰ ਵਿੱਚ ਨਹੀਂ ਆਉਂਦਾ, ਕਾਲ ਤੋਂ ਰਹਿਤ ਹੈ, ਅਵਿਨਾਸ਼ੀ ਹੈ, ਅਗੰਮ ਹੈ, ਅਗੋਚਰ ਹੈ, ਉਸ ਪਰਮੇਸ਼ਰ ਦੇ ਚਰਨਾਂ ਦੀ ਪੂਜਾ ਕਰੋ, ਚਰਨਾਂ ਦਾ ਧਿਆਨ ਧਰੋ, ਉਹਦੀ ਆਰਾਧਨਾ ਕਰਨਾ ਕਰੋ ਭਾਈ। ਬਹੁ ਬਿਧ ਪੂਜਾ ਖੋਜੀਆਂ ਮੇਰੇ ਲਾਲ ਜੀਓ, ਇਹੋ ਤਨ ਮਨ ਧਨ ਸਭ ਅਰਪੇਹਾ ਰਾਮ। ਬਹੁਤ ਪ੍ਰਕਾਰ ਕਰਕੇ ਕਿਵੇਂ ਵੀ ਹੋਵੇ, ਕਿਹੜੀ ਵਿਧੀ ਨਾਲ ਖੋਜਿਆ ਜਾਵੇ, ਕਿਹੜੀ ਵਿਧੀ ਨਾਲ ਪਾਇਆ ਜਾਵੇ। ਜਾਏ ਪੁੱਛੋ ਸੁਹਾਗਣੀ ਵਾਹੈ ਕੀਨੀ ਬਾਤੀ ਸਹੁ ਪਾਈਐ, ਆਪ ਗਵਾਈਐ ਤਾਂ ਸੋ ਪਾਈਐ, ਔਰ ਕੈਸੀ ਚਤੁਰਾਈ। ਬਹੁ ਬਿਧ ਪੂਜਾ ਖੋਜੀਆਂ ਮੇਰੇ ਲਾਲ ਜੀਓ, ਬੜਾ ਯਤਨ ਕੀਤੇ, ਬੜੇ ਤਰੀਕਿਆਂ ਨਾਲ ਉਸ ਪਰਮੇਸ਼ਰ ਦੀ ਪੂਜਾ ਕਰੋ ਭਾਈ, ਉਸ ਪਰਮੇਸ਼ਰ ਦੀ ਆਰਾਧਨਾ ਕਰੋ, ਜਿਵੇਂ ਵੀ ਹੁੰਦੀ ਉਵੇਂ ਕਰੋ। ਇਹੋ ਮਨ ਤਨ ਸਭ ਅਰਪਿਆ ਰਾਮ, ਕਿਹੜੇ ਵੀ ਤਰੀਕੇ ਨਾਲ ਪਰਮਾਤਮਾ ਅੱਗੇ ਝੁਕੋ, ਆਪਣਾ ਮਨ ਤੇ ਤਨ ਪਰਮਾਤਮਾ ਨੂੰ ਸੌਂਪ ਦਿਓ, ਤਾਂ ਕਰਕੇ ਪਰਮੇਸ਼ਰ ਦੇ ਪਰਮਾਤਮਾ ਦੇ ਚਰਨਾਂ ਦੀ ਪੂਜਾ ਹੋ ਸਕੇ। ਮਨ ਤਨ ਧਨ ਸਭ ਪ੍ਰਭੂ ਕੇਰਾ, ਕਿਆ ਕੋ ਪੂਜ ਚੜਾਵੇ। ਭਾਈ ਮਨ ਤਨ ਤੇ ਧਨ ਪਰਮੇਸ਼ਰ ਨੂੰ ਦਿੱਤਾ ਕਰੋ, ਤਾਂ ਫਿਰ ਕੀ ਹੈ? ਹੁਣ ਜਿਹੜਾ ਮਨ ਤੇ ਤਨ ਤੇ ਧਨ ਹੈ ਜਿਹੜਾ, ਇਹ ਤਾਂ ਸਾਵਾ ਕੋ ਸਾਰਾ ਕੁਝ ਪਰਮੇਸ਼ਰ ਦਾ ਹੈ। ਮਨ ਤਨ ਧਨ ਸਭ ਪ੍ਰਭੂ ਕੇਰਾ, ਕਿਆ ਕੋ ਪੂਜ ਚੜਾਵੇ। ਅਸੀਂ ਕੀ ਦੇ ਸਕਦੇ ਹਾਂ ਪਰਮੇਸ਼ਰ ਨੂੰ, ਪਰਮਾਤਮਾ ਨੂੰ? ਇੱਥੇ ਸਾਰਾ ਕੁਝ ਪਰਮੇਸ਼ਰ ਦਾ ਹੈ, ਪਰਮਾਤਮਾ ਦਾ। ਇੰਜ ਕਰਕੇ ਮਨ ਵਿੱਚ ਨੀਵਾਂਪਣ ਲੈ ਕੇ ਆਓ ਭਾਈ। ਜਿਸ ਹੋਏ ਕਿਰਪਾ ਦਿਆਲ ਸੁਆਮੀ, ਸੋ ਪ੍ਰਭ ਅੰਕ ਸਮਾਵੇ। ਜਿਹਦੇ ਤੇ ਇਹੋ ਜਿਹੀ ਕਿਰਪਾ ਹੋ ਜਾਂਦੀ ਹੈ ਵੀ ਮਹਾਰਾਜ ਮੈਂ ਕੀ ਦੇਣ ਜੋਗਾ, ਮੇਰੇ ਕੋਲ ਕੀ ਆ, ਮੈਂ ਤਾਂ ਹੈ ਹੀ ਕੁਝ ਨਹੀਂ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਮੈਂ ਪੂਜਾ ਕਰਦਾ ਜੀ, ਮੈਂ ਸੇਵਾ ਕਰਦਾ ਜੀ, ਮੈਂ ਸਾਜਰੇ ਉੱਠਦਾ ਜੀ, ਮੈਂ ਦਾਨ ਕਰਦਾ ਜੀ, ਇੱਦਾਂ ਦੀ ਬਿਰਤੀ ਨਾ ਲੈ ਕੇ ਆਓ। ਮਹਾਰਾਜ ਜੀ ਕਹਿੰਦੇ ਤੇਰੇ ਕੋਲੇ ਕੀ ਹੈ? ਤਾਂ ਸਭ ਕੁਝ ਪਰਮੇਸ਼ਰ ਦਾ ਹੈ। ਮਨ ਤਨ ਧਨ ਸਭ ਪ੍ਰਭੂ ਕੇਰਾ, ਕੀ ਦੇਣ ਜੋਗਾ ਤੂੰ? ਧਨ ਵੀ ਪਰਮੇਸ਼ਰ ਦਾ, ਤਨ ਵੀ ਪਰਮੇਸ਼ਰ ਦਾ, ਮਨ ਵੀ ਪਰਮੇਸ਼ਰ ਦਾ, ਤੇਰੇ ਕੋਲੇ ਤਾਂ ਕੁਝ ਕੀ ਹੈ ਹੀ ਨਹੀਂ, ਕੀ ਤੂੰ ਪੂਜਾ ਕਰਨ ਜੋਗਾ ਹੈ? ਕੁਝ ਵੀ ਨਹੀਂ। ਐਸੀ ਬਿਰਤੀ ਬਣਾਓ, ਮਹਾਰਾਜ ਮੈਂ ਕੁਝ ਨਹੀਂ ਕਰਨ ਜੋਗਾ। ਜਿਸ ਹੋਏ ਕਿਰਪਾਲ ਦਿਆਲ ਸੁਆਮੀ, ਸੋ ਪ੍ਰਭ ਅੰਕ ਸਮਾਵੇ। ਜਦੋਂ ਐਸੀ ਬਿਰਤੀ ਬਣ ਜਾਣੀ ਹੈ, ਪਰਮੇਸ਼ਰ ਦਿਆਲ ਹੋ ਜਾਣਾ। ਫਿਰ ਜਿਹਦੇ ਤੇ ਦਿਆਲ ਹੋ ਗਿਆ ਪਰਮੇਸ਼ਰ, ਆਪਣੀ ਗੋਦ ਦਾ ਆਨੰਦ ਬਖਸ਼ ਦੇਵੇਗਾ ਭਾਈ। ਭਾਗ ਮਸਤਕ ਹੋਏ ਜਿਸ ਕੈ, ਤਿਸ ਗੁਰ ਨਾਲ ਸਨੇਹਾ। ਜਿਹਦੇ ਚੰਗੇ ਭਾਗ ਨੇ ਭਾਈ, ਉਹ ਗੁਰੂ ਨਾਲ ਨੇਹ ਕਰਦਾ ਹੈ, ਗੁਰੂ ਨਾਲ ਪਿਆਰ ਕਰਦਾ ਹੈ, ਗੁਰੂ ਦੀ ਗੱਲ ਮੰਨਦਾ ਹੈ, ਗੁਰੂ ਦੇ ਆਖੇ ਲੱਗਦਾ ਹੈ, ਗੁਰੂ ਦੇ ਗੁਰੂ ਦਾ ਰੂਪ ਧਾਰਦਾ ਹੈ। ਜੋ ਗੁਰੂ ਦਾ ਰੂਪ ਹੈ ਨਾ, ਉਹ ਸਿੱਖ ਧਾਰ ਲੈਂਦਾ। ਫਿਰ ਭਾਗ ਮਸਤਕ ਹੋਏ ਜਿਸ ਜਿਹਦੇ ਮੱਥੇ ਤੇ ਭਾਗ ਨੇ, ਨਹੀਂ ਤਾਂ ਫਿਰ ਚੱਕਰ ਪਿਆ ਹੋਇਆ ਸੰਸਾਰ ਦਾ, ਸੰਸਾਰ ਦੇ ਚੱਕਰ 'ਚ ਖੇਡ ਜਿਹੜੀ ਆ ਭਰਮ ਭੁਲੇਖਿਆਂ 'ਚ ਪਾਇਆ ਹੋਇਆ ਇਨਸਾਨ ਭੱਜਿਆ ਫਿਰੀ ਜਾਂਦਾ ਦਿਨ ਰਾਤ, ਪਰ ਰੱਬ ਦੀ ਭਗਤੀ ਨਹੀਂ ਕਰਦਾ, ਗੁਰੂ ਦੀ ਗੱਲ ਨਹੀਂ ਮੰਨਦਾ, ਅੰਤ ਵੇਲੇ ਫਿਰ ਪਛਤਾਉਂਦਾ ਭਾਈ ਇਹ ਜੀਵ। ਭਾਗ ਮਸਤਕ ਹੋਏ ਜਿਸ ਕੈ, ਤਿਸ ਗੁਰ ਨਾਲ ਸਨੇਹਾ। ਜਿਹਦੇ ਚੰਗੇ ਭਾਗ ਨੇ ਭਾਈ, ਉਹ ਗੁਰੂ ਦੀ ਗੱਲ ਮੰਨ ਕੇ ਗੁਰੂ ਦੇ ਆਖੇ ਲੱਗ ਜਾਂਦਾ, ਗੁਰੂ ਨਾਲ ਨੇਹ ਪ੍ਰੇਮ ਪਾ ਲੈਂਦਾ ਭਾਈ। ਜਨ ਕਹੈ ਨਾਨਕ ਮਿਲ ਸਾਧ ਸੰਗਤ, ਹਰ ਹਰ ਨਾਮ ਪੁਜੇਹਾ। ਗੁਰੂ ਨਾਨਕ ਮਹਾਰਾਜ ਸਨਮੁਖ ਰੱਖ ਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਫਰਮਾਉਂਦੇ ਹਨ, ਫਿਰ ਐਸੀ ਕਿਰਪਾ ਹੁੰਦੀ ਹੈ, ਫਿਰ ਉਹ ਸਤ ਸੰਗਤ ਵਿੱਚ ਮਿਲ ਜਾਂਦਾ ਜਿਹਦੇ ਚੰਗੇ ਭਾਗ ਨੇ। ਸੰਗਤ ਵਿੱਚ ਮਿਲ ਕੇ ਹਰ ਹਰ ਹਰੀ ਦਾ ਨਾਮ, ਪਰਮੇਸ਼ਰ ਦਾ ਨਾਮ, ਹਰ ਇੱਕ ਹਰ ਹਰ ਵਿੱਚ ਵਸਣ ਵਾਲਾ ਪਰਮੇਸ਼ਰ, ਹਰਿਆ ਭਰਿਆ ਕਰਨ ਵਾਲਾ ਪਰਮੇਸ਼ਰ, ਉਹਦਾ ਨਾਮ ਪਜਿਹਾ, ਨਾਮ ਦੀ ਪੂਜਾ, ਨਾਮ ਦੀ ਆਰਾਧਨਾ ਕਰਦਾ ਭਾਈ ਉਹ ਜੀਵ। ਦਹਿ ਦਿਸ ਖੋਜਤ ਹਮ ਫਿਰੇ ਮੇਰੇ ਲਾਲ ਜੀਓ, ਹਰ ਭਇਅੜਾ ਕਰ ਆਏ ਰਾਮ। ਜਿਹਨੂੰ ਕਦੇ ਕਦੇ ਮੈਂ ਕਹਿੰਦੇ ਦੁਨੀਆ ਤੇ ਲੱਭਦਾ ਫਿਰਦਾ ਸੀ, ਦਸੇ ਦਿਸ਼ਾ ਵਿੱਚ ਲੱਭਦਾ ਸੀ, ਕਦੇ ਉੱਪਰ ਦੇਖਦਾ, ਕਦੇ ਨੀਚੇ ਦੇਖਦਾ, ਕਦੇ ਆਲੇ ਦੁਆਲੇ ਦੇਖਦਾ ਵੀ ਉਹ ਪਰਮੇਸ਼ਰ ਕਿਵੇਂ ਮਿਲੇ, ਕਿਵੇਂ ਉਹਦੀ ਭਗਤੀ ਹੋਵੇ, ਕਿਵੇਂ ਪਰਮਾਤਮਾ ਨੂੰ ਪਾਇਆ ਜਾਵੇ। ਕਹਿੰਦੇ ਹੁਣ ਮੈਂ ਪੂਰੇ ਗੁਰੂ ਨੂੰ ਮਿਲ ਗਿਆ, ਸਤਸੰਗ ਵਿੱਚ ਰਹਿ ਕੇ ਗੁਰੂ ਦੀ ਗੱਲ ਮੰਨ ਕੇ ਮੈਂ ਆਪਣੇ ਸਰੀਰ ਘਰ ਰੂਪੀ ਮਹਿਲ ਵਿੱਚ ਹੀ ਪਰਮਾਤਮਾ ਪਾ ਲਿਆ। ਕਾਹੇ ਰੇ ਬਨ ਖੋਜਣ ਜਾਈ ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਉਹ ਤਾਂ ਅੰਦਰ ਹੀ ਵਸਦਾ ਹੈ। ਕਹਿੰਦੇ ਉਹਨੂੰ ਕਿੱਥੇ ਖੋਜਣ ਜਾਣਾ ਹੈ? ਕਹਿੰਦੇ ਮੈਂ ਖੋਜਦਾ ਜਿਹਨੂੰ ਫਿਰਦਾ ਸੀ ਨਾ, ਗੁਰੂ ਦੀ ਕਿਰਪਾ ਨਾਲ ਮੈਂ ਆਪਣੇ ਘਰ ਆਪਣੇ ਸਰੀਰ ਵਿੱਚ ਹੀ ਉਸ ਪਰਮਾਤਮਾ ਨੂੰ ਪਾ ਲਿਆ ਹੈ, ਦੇਖ ਲਿਆ ਹੈ। ਹਰ ਮੰਦਰ ਹਰ ਜੀਉ ਸਾਜਿਆ ਮੇਰੇ ਲਾਲ ਜੀਉ, ਹਰ ਤਿਸ ਮਹਿ ਰਹਿਆ ਸਮਾਏ। ਹਰ ਮੰਦਰ ਹਰ ਜੀਉ ਸਾਜਿਆ, ਹਰ ਜੀਉ ਪਰਮੇਸ਼ਰ ਨੇ, ਹੇ ਮੇਰੇ ਪਿਆਰੇ, ਉਸ ਪਰਮੇਸ਼ਰ ਨੇ, ਪਰਮਾਤਮਾ ਨੇ ਇਹ ਸਰੀਰ ਮੰਦਰ ਸਾਜਿਆ, ਸਰੀਰ ਸਰੀਰ ਰੂਪੀ ਮੰਦਰ ਮਹਿਲ ਬਣਾਇਆ ਉਹਨੇ ਪਰਮਾਤਮਾ ਨੇ। ਹਰ ਜੀਉ ਮੰਦਰ ਹਰ ਜੀਉ, ਹਰ ਮੰਦਰ ਹਰ ਜੀਉ ਸਾਜਿਆ। ਪਰਮੇਸ਼ਰ ਨੇ, ਪਰਮਾਤਮਾ ਨੇ ਇਹ ਸਰੀਰ ਰੂਪੀ ਘਰ ਹੈ ਜਿਹੜਾ, ਇਹ ਪਰਮਾਤਮਾ ਨੇ ਮਹਿਲ ਬਣਾਇਆ। ਮੇਰੇ ਲਾਲ ਜੀਓ, ਹੇ ਮੇਰੇ ਪਿਆਰੇ, ਇਹ ਮੰਦਰ ਪਰਮਾਤਮਾ ਨੇ ਬਣਾਇਆ। ਹਰ ਤਿਸ ਮੈਂ ਰਹਿਆ ਸਮਾਏ। ਹਰੀ ਪਰਮੇਸ਼ਰ ਪਰਮਾਤਮਾ ਉਹ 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 ਫਿਰ ਇਹ ਹਿਰਦੇ ਵਿੱਚ ਵਸਦਾ, ਇਹਦੇ ਘਰ ਵਿੱਚ ਵਸਦਾ, ਇਸ ਮਹਿਲ ਵਿੱਚ ਵਸਦਾ, ਆਪ ਉਹ ਸਮਾਇਆ ਹੋਇਆ ਇਸ ਘਰ ਵਿੱਚ। ਸਰਬੇ ਸਮਾਣਾ ਆਪ ਸੁਆਮੀ ਗੁਰਮੁਖ ਪ੍ਰਗਟ ਹੋਇਆ। ਸਰਬੇ ਸਮਾਣਾ ਭਾਈ ਸਾਰਿਆਂ 'ਚ ਹੀ ਵਸਦਾ, ਭਲੇ ਬੁਰੇ 'ਚ ਸਾਰਿਆਂ 'ਚ ਵਸਦਾ ਹੈ। ਸੁਆਮੀ ਆਪ ਪਰਮੇਸ਼ਰ ਆਪ ਵਸਦਾ ਸਾਰਿਆਂ 'ਚ। ਸਰਬੇ ਸਮਾਣਾ ਆਪ ਸੁਆਮੀ, ਆਪ ਵਸਦਾ, ਖੁਦ ਵਸਦਾ ਸਾਰਿਆਂ 'ਚ। ਸਰਬੇ ਸਰਬੇ ਸਮਾਣਾ ਘਟ ਘਟ ਮੈਂ ਹਰ ਜੂ ਵਸੈ ਸੰਤਨ ਕੇ ਉਪਕਾਰ। ਸਾਰਿਆਂ 'ਚ ਵਸਦਾ ਭਾਈ ਉਹ, ਭਲਿਆਂ 'ਚ ਬੁਰਿਆਂ 'ਚ ਸਾਰਿਆਂ 'ਚ ਵਸਦਾ ਪਰਮਾਤਮਾ। ਗੁਰਮੁਖ ਪ੍ਰਗਟ ਹੋਇਆ, ਜਿਹੜਾ ਗੁਰੂ ਨਾਲ ਜੁੜ ਗਿਆ ਭਾਈ, ਗੁਰੂ ਦੇ ਸ਼ਬਦ ਨਾਲ ਜੁੜ ਗਿਆ ਭਾਈ, ਗੁਰੂ ਦੇ ਨਾਮ ਨਾਲ ਜੁੜ ਗਿਆ ਭਾਈ, ਗੁਰੂ ਦੇ ਹੁਕਮ 'ਚ ਆ ਗਿਆ ਭਾਈ, ਉਸ ਹਿਰਦੇ ਵਿੱਚ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ। ਮਿਟਿਆ ਅੰਧੇਰਾ ਦੁੱਖ ਨਾਠਾ ਅਮਿਓ ਹਰ ਰਸ ਚੋਇਆ। ਜਿਹੜਾ ਅਗਿਆਨ ਰੂਪੀ ਅੰਧੇਰਾ ਸੀ, ਅਗਿਆਨ ਕੀ ਸੀ? ਸੱਚ, ਸੰਸਾਰ ਨੂੰ ਸੱਚ ਜਾਣਨਾ, ਵਸਤੂਆਂ ਨੂੰ ਸੱਚ ਜਾਣਨਾ, ਮੇਰ ਤੇਰੇ ਅੰਦਰ ਹੋਣੀ, ਇਹ ਸਭ ਕੁਝ ਅਗਿਆਨ ਸੀ। ਇਹ ਅੱਖ ਖੁੱਲ੍ਹ ਗਈ ਵੀ ਇਹ ਤਾਂ ਕੁਝ ਨਹੀਂ ਹੈ, ਇਹ ਤਾਂ ਝੂਠ ਸੀ ਸਾਰਾ। ਜਦੋਂ ਗੁਰੂ ਮਿਲਿਆ, ਪ੍ਰਗਟ ਹੋਇਆ ਪਰਮਾਤਮਾ, ਚਾਨਣ ਹੋ ਗਿਆ ਕਿ ਇਹ ਸੰਸਾਰ ਰਹਿਣ ਵਾਲਾ ਨਹੀਂ ਹੈ, ਸਭ ਕੁਝ ਖਤਮ ਹੋਣ ਵਾਲਾ ਹੈ, ਕੋਈ ਮਿੱਤਰ ਨਹੀਂ ਇੱਥੇ, ਕੋਈ ਆਪਣਾ ਨਹੀਂ ਹੈ, ਕੇਵਲ ਤੇ ਕੇਵਲ ਰਾਮ ਤੋਂ, ਪਰਮੇਸ਼ਰ ਤੋਂ, ਪ੍ਰਭੂ ਤੋਂ ਬਿਨਾਂ ਕੋਈ ਆਪਣਾ ਨਹੀਂ ਹੈ। ਇਹ ਜਿਹੜਾ ਅਗਿਆਨ ਸੀ ਇਹ ਸਾਰਾ ਮਿਟ ਗਿਆ, ਮਿਟਿਆ ਅੰਧੇਰਾ ਤੇ ਗਿਆਨ ਪ੍ਰਕਾਸ਼ ਹੋ ਗਿਆ ਭਾਈ। ਦੁੱਖ ਨਾਠਾ, ਜਿਹੜਾ ਵਿਸ਼ੇ ਵਿਕਾਰਾਂ ਦਾ ਦੁੱਖ ਲੱਗਿਆ ਹੋਇਆ ਸੀ ਉਹ ਵੀ ਭੱਜ ਗਏ ਵਿਸ਼ੇ ਵਿਕਾਰ। ਨੱਠ ਬੰਜੋ ਕਿਲ ਵੇਖੋ ਕਰਤਾ ਕਰ ਆਇਆ। ਜਿਹੜੇ ਕਿਲਵਿਖ ਸੀਗੇ ਸਾਰੇ ਦੇ ਸਾਰੇ ਭੱਜ ਗਏ ਅੰਦਰੋਂ ਤੇ ਪਰਮਾਤਮਾ ਅੰਦਰ ਆ ਗਿਆ, ਪ੍ਰਗਟ ਹੋ ਗਿਆ ਭਾਈ। ਅਮਿਓ ਹਰ ਰਸ ਚੋਇਆ, ਫਿਰ ਪਰਮੇਸ਼ਰ ਦੇ ਨਾਮ ਦਾ ਰਸ ਸੀ ਜਿਹੜਾ ਨਾ, ਜਿਹੜਾ ਪਰਮਾਤਮਾ ਦੇ ਨਾਮ ਦਾ ਰਸ ਸੀ, ਪਰਮਾਤਮਾ ਦੀ ਪਰਮਾਤਮਾ ਦੀ ਯਾਦ ਦਾ ਰਸ ਸੀ, ਪਰਮਾਤਮਾ ਦੇ ਪ੍ਰੇਮ ਦਾ ਰਸ ਸੀ, ਵਿਰਾਗ ਦਾ ਰਸ ਸੀ, ਉਹ ਫਿਰ ਅੰਮ੍ਰਿਤ ਅੰਦਰ ਚੋਇਆ, ਉਹਦਾ ਰਸ ਆਇਆ, ਉਹ ਚੱਖਿਆ। ਫਿਰ ਉਹ ਜਿਹੜਾ ਸਵਾਦ ਸੀ, ਉਹ ਸਵਾਦ ਸਾਰੇ ਰਸਾਂ ਨੂੰ, ਸੰਸਾਰ ਦੇ ਰਸਾਂ ਨੂੰ ਖਤਮ ਕਰ ਦਿੱਤਾ ਉਸ ਰਸ ਨੇ, ਉਸ ਪ੍ਰੇਮ ਨੇ ਭਾਈ। ਜਹਾਂ ਦੇਖਾਂ ਤਹਾਂ ਸੁਆਮੀ ਪਾਰਬ੍ਰਹਮ ਸਭ ਠਾਈ। ਹੁਣ ਕੀ ਹੋਇਆ? ਜਦੋਂ ਪਰਮੇਸ਼ਰ ਪ੍ਰਗਟ ਹੋ ਗਿਆ, ਸਾਰਿਆਂ ਵਿੱਚ ਹੀ ਪਰਮਾਤਮਾ ਪ੍ਰਗਟ ਹੋ ਗਿਆ। ਬੁਰਿਆਂ 'ਚ, ਭਲਿਆਂ 'ਚ, ਵਿਰੋਧੀਆਂ 'ਚ, ਸਭ 'ਚ ਰੱਬ ਦਿਖਣ ਲੱਗ ਪਿਆ। ਜਹਾਂ ਦੇਖਾਂ ਤਹਾਂ ਸੁਆਮੀ। ਭਾਈ ਸਾਰਿਆਂ 'ਚ ਰੱਬ ਹੈ। ਜੇ ਕੋਈ ਵਿਰੋਧ ਕਰਦਾ ਉਹ ਵੀ ਪਰਮੇਸ਼ਰ ਦੀ ਰਜ਼ਾ ਹੈ, ਜੇ ਕੋਈ ਵਡਿਆਈ ਕਰਦਾ ਉਹ ਵੀ ਪਰਮੇਸ਼ਰ ਦੀ ਰਜ਼ਾ ਹੈ, ਜੇ ਕੋਈ ਬੁਰਾ ਬੋਲਦਾ ਉਹ ਵੀ ਪਰਮੇਸ਼ਰ ਦੀ ਰਜ਼ਾ ਹੈ, ਜੇ ਕੋਈ ਸਿਫਤ ਕਰਦਾ ਉਹ ਵੀ ਪਰਮੇਸ਼ਰ ਦੀ ਰਜ਼ਾ ਹੈ। ਸਾਰਿਆਂ 'ਚ ਰੱਬ ਦੀਂਹਦਾ ਹੈ। ਜਹਾਂ ਦੇਖਾਂ ਤਹਾਂ ਸੁਆਮੀ ਪਾਰ ਬ੍ਰਹਮ ਸਭ ਠਾਈ। ਪਰਮੇਸ਼ਰ ਪਰਮਾਤਮਾ ਪਾਰ ਬ੍ਰਹਮ, ਜਿਹਦਾ ਕੋਈ ਪਾਰਾਵਾਰ ਨਹੀਂ ਹੈ, ਪਰਮੇਸ਼ਰ ਬ੍ਰਹਮ ਜੋਤ ਹੈ, ਸਾਰਿਆਂ 'ਚ ਵਸਦਾ ਹੈ, ਜਿਹਦਾ ਕੋਈ ਅੰਤ ਨਹੀਂ ਹੈ, ਸਮਰੱਥ ਸਰਵ ਸਮਰੱਥ ਹੈ, ਸਰਵੱਗ ਹੈ, ਸਭ ਥਾਏਂ ਸਾਰੇ ਪਾਸੇ ਉਹੀ ਪਰਮਾਤਮਾ ਹੈ। ਬ੍ਰਹਮ ਦੀਸੈ ਬ੍ਰਹਮ ਸੁਣੀਐ ਏਕ ਵਖਾਣੀ ਬਖਾਣੀਐ। ਮਹਾਰਾਜ ਜੀ ਕਹਿੰਦੇ ਸਾਰਿਆਂ ਵਿੱਚ ਪਰਮੇਸ਼ਰ ਹੈ। ਆਤਮ ਪਸਾਰਾ ਕਰਨੇ ਹਾਰਾ ਪ੍ਰਭ ਬਿਨਾ ਨਹੀਂ ਜਾਣੀਐ। ਸਭ ਪਾਸੇ ਪਰਮੇਸ਼ਰ ਹੈ ਭਾਈ, ਇਹ ਅਵਸਥਾ ਬਣ ਗਈ ਹੈ ਭਾਈ। ਜਨ ਕਹੈ ਨਾਨਕ ਸਤਿਗੁਰ ਮਿਲਾਇਆ, ਹਰ ਪਾਇਅੜਾ ਘਰ ਆਏ। ਗੁਰੂ ਨਾਨਕ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਜਨ ਕਹੈ ਨਾਨਕ ਸਤਿਗੁਰੂ ਮਿਲਾਇਆ। ਹੇ ਜਨ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਆਪਣੇ ਆਪ ਨੂੰ ਜਨ ਕਹਿੰਦੇ ਨੇ। ਜਨ ਕਹਿੰਦਾ ਹੈ, ਇਹ ਕਹਿੰਦੇ ਜਿਹੜੀ ਅਵਸਥਾ ਮਿਲੀ ਹੈ ਮੈਨੂੰ ਗੁਰੂ ਨਾਨਕ ਮਹਾਰਾਜ ਦੀ ਜੋਤ ਤੋਂ ਮਿਲੀ ਹੈ, ਗੁਰੂ ਨਾਨਕ ਮਹਾਰਾਜ ਦੀ ਕਿਰਪਾ ਨਾਲ ਮਿਲਿਆ ਹੈ, ਕਿਰਪਾ ਨਾਲ ਪਰਮਾਤਮਾ ਦਾ ਮਿਲਾਪ ਹੋਇਆ ਹੈ। ਹਰ ਪਾਇਅੜਾ ਘਰ ਆਏ, ਪਰਮੇਸ਼ਰ ਨੂੰ, ਪਰਮਾਤਮਾ ਨੂੰ ਇਸ ਮੈਂ ਸਰੀਰ ਰੂਪੀ ਘਰ ਵਿੱਚ ਪਰਮਾਤਮਾ ਨੂੰ ਪਾ ਲਿਆ ਹੈ। ਇਸ ਤਰ੍ਹਾਂ ਕਰਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ ਭਾਈ। ਆਓ ਆਪਾਂ ਪਿਛਲੀ ਪੰਕਤੀ ਪੜ੍ਹ ਕੇ ਸਮਾਪਤੀ ਕਰੀਏ। ਜਹਾਂ ਦੇਖਾਂ ਤਹਾਂ ਸੁਆਮੀ ਪਾਰਬ੍ਰਹਮ ਸਭ ਠਾਈ, ਜਨ ਕਹੈ ਨਾਨਕ ਸਤਿਗੁਰ ਮਿਲਾਇਆ, ਹਰ ਪਾਇਅੜਾ ਘਰ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।